ਧਰਮਿੰਦਰ ਜੀ ਨੂੰ ਮੇਰੀ ਮੁਲਾਕਾਤ ਹੋਈ ਸੀਗੀ ਜੀ ਦੋ ਹਜ਼ਾਰ ਦਸ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਫਿਲਮ ਬਣ ਰਹੀ ਸੀ ਜੱਟ ਯਮਲਾ ਪਗਲਾ ਦੀਵਾਨਾ, ਉਦੋਂ ਮੇਰੀ ਬੱਸ ਦੇ ਵਿੱਚ ਮੁਲਾਕਾਤ ਹੋਈ ਸੀਗੀ ਜੀ।
ਤੇ ਕੀ ਅਹ, ਤੋਂ ਕਿਸ ਤਰ੍ਹਾਂ ਦੇ ਨਾਲ ਮਿਲੇ ਸੀ, ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਸੱਜੇ ਢੰਗ ਨਾਲ ਮੈਨੂੰ ਵਧੀਆ ਤਰੀਕੇ ਨਾਲ ਮਿਲੇ ਜੀ। ਮੈਨੂੰ ਖੀਰ ਖਵਾਈ ਸੀ, ਮੈਨੂੰ ਤੰਦੂਰ ਦੀਆਂ ਰੋਟੀਆਂ ਖਵਾਈਆਂ ਸੀਗੀਆਂ ਜੀ। ਮੈਨੂੰ ਅੱਜ ਵੀ ਯਾਦ ਆ, ਮੈਂ ਇਹਨੂੰ ਆਪਣੀ ਬਗਲ ਦੇ ਵਿੱਚ ਫੋਟੋ ਪਾ ਕੇ ਲਵਾਈ ਸੀਗੀ ਜੀ। ਜਦੋਂ ਮੈਂ ਧਰਮਿੰਦਰ ਨੂੰ ਆਪਣੇ ਬਾਰੇ ਦੱਸਿਆ ਕਿ ਮੈਂ ਤੁਹਾਡੇ ਲਈ ਪੈਦਲ ਯਾਤਰਾ ਵੀ ਕੀਤੀ ਹੈ, ਤੇ ਧਰਮਿੰਦਰ ਨੇ ਮੈਨੂੰ ਆਪਦੇ ਪੱਟ ਤੇ ਬਹਾ ਕੇ, ਮੇਰੇ ਕੋਲੇ ਫੋਟੋ ਵੀ ਹੈਗੀ ਹੈ ਜੀ ਜਿਹੜੀ।
ਕਹਿੰਦੇ ਕਿ ਤੁਸੀਂ ਵਿਆਹ ਨਹੀਂ ਸੀ ਕਰਵਾ ਰਹੇ, ਧਰਮਿੰਦਰ ਦੇ ਕਹਿੰਦੇ ਵਿਆਹ ਕਰਵਾਇਆ, ਕੀ ਇਹ ਸੱਚ ਹੈ?
ਹਾਂਜੀ ਹਾਂਜੀ, ਇਹ ਸੱਚ ਹੈ ਕਿ ਮੈਂ ਜਦੋਂ ਮੈਨੂੰ ਕੋਈ ਮੈਰਿਜ ਲਈ ਕਹਿੰਦਾ ਸੀ ਮੇਰਾ ਮਾਂ ਪਿਓ, ਮੈਂ ਕਹਿੰਦਾ ਸੀ ਕਿ ਨਹੀਂ, ਮੈਂ ਪਹਿਲੋਂ ਧਰਮਿੰਦਰ ਜੀ ਨੂੰ ਮਿਲਣਾ ਤੇ ਫਿਰ ਮੈਂ ਵਿਆਹ ਕਰਵਾਉਂਗਾ ਜੀ। ਤੇ ਉਹ ਵਾਹਿਗੁਰੂ ਨੇ ਮੇਰਾ ਸੁਪਨਾ ਨੇੜੇ ਹੀ ਪੂਰਾ ਕਰ ਦਿੱਤਾ ਸੀਗਾ ਜੀ। ਫਿਰ ਧਰਮਿੰਦਰ ਜੀ ਦੀ ਇੱਧਰ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ ਤੇ ਆਪਣੇ ਸਿੰਗਰ ਹਾਕਮ ਬਖਤੜੀ ਵਾਲਾ ਜੀ, ਉਹਨਾਂ ਨੇ ਮੇਰੀ ਧਰਮਿੰਦਰ ਜੀ ਨਾਲ ਮੁਲਾਕਾਤ ਕਰਾਈ ਸੀ।
ਹੂੰ।
ਅੱਧਾ ਘੰਟਾ ਤਕਰੀਬਨ ਮੇਰੀ ਮੁਲਾਕਾਤ ਹੋਈ ਸੀ ਜੀ।
ਤੇ ਉਹਨਾਂ
ਐਦੂ ਚਾਰ ਮਹੀਨੇ ਪਹਿਲੋਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਦੀ ਜੀਵਨੀ ਤੇ ਜਾਂ ਫਿਲਮ ਬਣਾਉਂਗਾ ਤੇ ਜਿਹਦੇ ਵਿੱਚ ਮੈਂ ਤੁਹਾਨੂੰ, ਮੈਂ ਗੱਲ ਕੀਤੀ ਹੋਈ ਹੈ ਕਿਸੇ ਨਾਲ ਕਿ ਮੈਂ ਤੁਹਾਨੂੰ ਫਿਲਮ ਦੇ ਵਿੱਚ ਜ਼ਰੂਰ ਲਊਂਗਾ। ਤੇ ਚਲੋ ਮੈਨੂੰ ਫਿਲਮ ਦਾ ਕੋਈ ਦੁੱਖ ਨਹੀਂ ਕਿ ਮੈਂ ਉਸ ਮੁਕਾਮ ਤੇ ਨਹੀਂ ਪਹੁੰਚਿਆ, ਪਰ ਮੈਨੂੰ ਧਰਮਿੰਦਰ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ ਜੀ।